ਲਓ ਜੀ।
ਵੀਡੀਓ ਵੇਖ ਲਾ ਤੂੰ ਵੀ।
ਲਾਈਆਂ ਤੇ ਤਾਂ ਲਾਈਆਂ ਤੇ ਤਾਂ ਇਦਾਂ ਉਹ ਸਵਾਲ ਕੇਸ ਨਹੀਂ ਹੈਗਾ।
ਹਾਂ।
ਲੈ ਵੀ ਮਿੱਤਰਾ, ਆ ਲੱਗੀਆਂ ਇੱਟਾਂ ਆਪਣੀਆਂ, ਜਿਵੇਂ ਆ ਇੱਕ ਵਾ, ਆ ਦੋ ਆ, ਆ ਤਿੰਨ ਵਾ, ਠੀਕ ਆ।
ਹਾਂ।
ਆ ਚਾਰ।
ਇਹ ਨਕਸ਼ਾ ਇੱਧਰਲੇ ਬੰਨੇ ਦਾ, ਇਹਨੂੰ ਉਲਟਾ ਕਰਨਾ ਵਾ। ਸਿਰਫ ਤਿੰਨ ਇੱਟਾਂ ਚੁੱਕਣੀਆਂ ਇਹਦੇ ਚੋਂ। ਆਜੋ ਆਜੋ, ਉੱਠ ਕੇ ਆਓ ਇੱਥੇ।
ਚੰਨਿਆ, ਇੱਧਰ ਆ ਦੂੰ ਮੈਂ ਦਾਦਾ।
ਤਿੰਨ ਇੱਟਾਂ ਚੁੱਕਣੀਆਂ ਵਾ, ਬਾਕੀ ਇੱਟ ਕੋਈ ਨਹੀਂ ਲਾਉਣੀ।
ਹਾਂ।
ਤਿੰਨ ਚੁੱਕਣੀਆਂ ਨੇ, ਜਿਹੜੀਆਂ ਮਰਜ਼ੀ ਤਿੰਨ ਚੁੱਕ ਸਕਦੇ। ਤੇ ਜਿਵੇਂ ਆਹ ਤਿੰਨ ਵਾ ਨਾ, ਇੱਥੇ ਤਿੰਨਾਂ ਦੀ ਲਾਈਨ ਆਉਣੀ ਚਾਹੀਦੀ ਆ, ਉੱਥੇ ਦੋ ਦੀ ਆਉਣੀ ਚਾਹੀਦੀ ਆ, ਉੱਥੇ ਇੱਕ ਆਉਣੀ ਚਾਹੀਦੀ। ਮਤਲਬ ਆਹ ਉਲਟਾ ਕਰਨਾ ਇਹਨੂੰ ਤੇ ਇੱਟਾਂ ਤਿੰਨ ਚੁੱਕਣੀਆਂ, ਠੀਕ ਆ।
ਉਲਟਾ ਕਰਨਾ ਹੈ। ਇਹਨੂੰ ਚੁੱਕਣਾ।
ਆ ਜਾ ਵੀ।
ਚਲੋ ਕਰਕੇ ਵਿਖਾਓ ਆ।
ਉਹ ਚੱਲ ਚੁੱਕ ਇੱਧਰ ਲਿਆ।
ਠੀਕ ਆ,
ਮੈਂ ਇਤਨਾ ਨਹੀਂ ਚੁੱਕਣੀ ਨਾ।
ਚਲੋ ਚੁੱਕ ਕੇ ਵਿਖਾਓ। ਚੱਲ ਬਈ ਜੀਤ ਸਿਆਂ, ਕਿਹੜਾ ਚੁੱਕੂ ਤੁਹਾਡੇ ਚ ਪਹਿਲਾਂ?
ਇਹੋ ਚੁੱਕੂ ਕਰਨਾ ਜਾ ਜੀ ਨਹੀਂ ਨਿਕਾ ਹੈ।
ਤਿੰਨ ਇੱਟਾਂ ਚੁੱਕਣੀਆਂ, ਜਿਹੜੀਆਂ ਮਰਜ਼ੀ ਚੁੱਕ ਲਓ।
ਉੱਤੇ ਤੂੰ ਮੈਂ ਮਸਾਲਾ।
ਆ ਜਾ ਜਾਂ ਨਹੀਂ?
ਆ ਜਾ, ਕੋਈ ਨਹੀਂ।
ਆ ਜਾ, ਕੋਈ ਨਹੀਂ, ਆ ਜਾ, ਮਿੰਟ ਪੰਜ ਸੱਤ ਖੇੜਾ, ਆਪਾਂ ਕਿਹੜਾ ਵਿਹਲੇ ਸਾਰੀ ਦਿਹਾੜੀ।
ਆ ਜਾ। ਆ ਜਾ, ਆ ਜਾ। ਆਹੋ, ਸਾਨੂੰ ਪਤਾ ਫੇਰ
ਆ ਜਾਓ ਆ ਜਾਓ।
ਕੋਈ ਲੱਗੀ ਸਾਨੂੰ ਕੋਈ।
ਇੱਕ ਇੱਟ ਉੱਥੇ ਪਈ ਦਾ ਜੇ ਬਣਾ ਹੋਣੀ ਐਂਡ ਵਾਲੀ।
ਸਿਰਫ ਤਿੰਨ ਇੱਟਾਂ ਚੁੱਕਣੀਆਂ ਇਹਦੇ ਚੋਂ,
ਭਾਵੇਂ ਤੂੰ ਤਿੰਨ ਚੁੱਕਣੀ ਇਹਨਾਂ ਚੋਂ, ਆ ਚਾਰ ਆ ਨਾ,
ਤਿੰਨ ਚੁੱਕਣੀਆਂ ਨਾ।
ਹਾਂ।
ਇੱਥੇ ਤਿੰਨ, ਉੱਥੇ ਦੋ, ਅੱਗੇ ਇੱਕ, ਐਦਾਂ ਕਰਨਾ ਈ।
ਇੱਟਾਂ ਤਿੰਨ ਚੁੱਕਣੀਆਂ ਵਾ।
ਨਹੀਂ, ਹਰ ਚੁੱਕਣੀ ਹੈ।
ਨਹੀਂ, ਜਿਹੜੀਆਂ ਮਰਜ਼ੀ ਚੁੱਕ ਸਕਦਾ, ਇੱਟਾਂ ਜਿਹੜੀਆਂ ਮਰਜ਼ੀ ਤਿੰਨ ਚੁੱਕ ਸਕਦਾ।
ਅੱਛਾ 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 ਅੱਛਾ।
ਬਸ ਰਹਿਣ ਦੇ, ਤਿੰਨ ਚੁੱਕ ਲੀਆਂ ਤੂੰ।
ਲੈ ਬਣੀ ਨਹੀਂ ਗੱਲ।
ਮੈਂ ਦੋ ਆਈਆਂ।
ਹਾਂ ਹਾਂ ਅੱਛਾ।
ਨਾ ਨਾ ਰਵੀ, ਰਹਿਣ ਦੇ।
ਹਾਂ।
ਨਹੀਂ ਬਣੀ।
ਰੱਖ ਦੇ ਉੱਥੇ, ਉੱਥੇ ਰੱਖ ਵਾਪਸ।
ਅੱਛਾ।
ਚੱਲ ਹੁਣ ਤੂੰ ਚੁੱਕ ਜੀਤ, ਦੱਸ।
ਇਹ ਉਦੋਂ ਮੈਂ ਵੇਖੀ ਸੀ ਯਾਰ, ਮੈਂ ਚੇਤਾ ਭੁੱਲਾ ਵਾਰ ਮੈਨੂੰ।
ਚੱਲ ਠੀਕ, ਤੂੰ ਕਰ ਲੈ ਬਾਕੀ ਦਾ ਯਾਰ ਤਾਂ ਜੀ।
ਚੁੱਕੋ,
ਮੈਂ ਚੁੱਕਾਂ।
ਚੁੱਕ ਜੀਤ। ਇਹ ਤੇਰੇ ਸਾਹਮਣੇ ਉਦੋਂ ਵੀ ਕਰਕੇ ਵਿਖਾਇਆ ਸੀ ਮੈਂ।
ਮੈਂ ਵੇਖਿਆ ਨਹੀਂ ਇਦਾਂ ਦੇ।
ਲੈ ਤੇਰੇ ਸਾਹਮਣੇ ਕੀਤਾ ਤਾਂ ਹੈਗਾ ਉਦੋਂ ਮੈਂ। ਮੈਂ ਉਹ ਵੀਡੀਓ ਵੇਖਦਿਆਂ ਵੇਖਦਿਆਂ ਸਟਾਪ ਲਾ ਲਈ ਵਿੱਚੇ ਹੀ। ਵੀਡੀਓ ਵੇਖਣ ਡਿਆ ਮੈਂ, ਮੈਂ ਸਟਾਪ ਲਾ ਕੇ ਤੇ ਮੁੜ ਕੇ ਮੈਂ ਬਣਾ ਕੇ ਵੇਖਿਆ ਫੁੱਲ। ਫਿਰ ਮੈਂ ਵੇਖਿਆ ਉਹ ਕਿੱਦਾਂ ਬਣਾਉਂਦੇ, ਜਿੱਦਾਂ ਮੈਂ ਬਣਾਇਆ ਉਹਨਾਂ ਉਹ ਮੇਰੇ ਉਲਟ ਬਣਾਇਆ। ਉੱਦਾਂ ਬਣਾਇਆ ਉਹਨਾਂ ਵੀ ਹੈਗਾ ਸੀ, ਪਰ ਉਹਨਾਂ ਤੋਂ ਸਹੀ ਨਹੀਂ ਬਣਿਆ। ਪਰ ਆਪਾਂ ਜਿਹੜੀ ਬਣਾਵਾਂਗੇ ਉਹ ਬਿਲਕੁਲ ਸਹੀ ਬਣਾਵਾਂਗੇ। ਹੂੰ
ਨਹੀਂ
ਵੇਖ ਲਿਆ ਬਣਿਆ ਸੀ।
ਨਹੀਂ ਖੋਇਆ।
ਉਧਰ ਵੇਖਿਆ ਹੋਇਆ।
ਚੱਲ ਜੀ ਤੇਰੀ ਵਾਰੀ ਫਿਰ।
ਨਹੀਂ।
ਬਾਅਦ 'ਚ ਮੈਂ ਤੁਹਾਨੂੰ ਬਣਾ ਕੇ ਵਿਖਾਊਂਗਾ।
ਉਹ ਲੱਗੇ ਇਦਾਂ ਸੀ ਤੇ।
ਇੱਟਾਂ ਤਿੰਨ ਹੀ ਚੁੱਕਣੀਆਂ, ਜ਼ਿਆਦੀਆਂ ਇੱਟਾਂ ਨਹੀਂ ਚੁੱਕਣੀਆਂ, ਸਿਰਫ ਤਿੰਨ ਇੱਟਾਂ ਚੁੱਕਣੀਆਂ ਆਪਾਂ।
ਹਾਂ, ਚੁੱਕ ਗਈ ਹੈ।
ਆਪਾਂ ਇੱਟਾਂ ਤਿੰਨ ਹੀ ਚੁੱਕਣੀਆਂ,
ਨਹੀਂ।
ਸਹੀ ਸਹੀ ਹੁਣ। ਹੈਂ?
ਇੱਥੇ ਲਾ ਇੱਕ, ਇੱਕ ਇੱਥੇ, ਇੱਕ ਇੱਥੇ, ਇੱਕ ਇੱਥੇ ਲਾ। ਨਹੀਂ ਨਾ, ਤਿੰਨ ਬਣਨੀਆਂ ਗਲਤ ਹੁੰਦੇ ਆ।
ਗਲਤ ਆ।
ਇੱਟਾਂ ਤਿੰਨ ਹੀ ਚੁੱਕਣੀਆਂ ਵਾ।
ਨਹੀਂ ਜੀ।
ਬਾਹਰ ਰਹਿਣ ਦੇ ਤੂੰ ਵੀ।
ਹੈਂ?
ਤੇ ਤੈਨੂੰ ਤਜਰਬਾ, ਤੇਰਾ ਤਜਰਬਾ।
ਮੇਰਾ ਤਜਰਬਾ ਕੋਈ ਨਹੀਂ, ਮੈਨੂੰ ਬਾਹਰ ਨਹੀਂ ਬਣਨਾ ਤੇ।
ਅੱਛਾ।
ਇੱਟਾਂ ਤਿੰਨ ਚੁੱਕਣੀਆਂ ਵਾ, ਜਿਹੜੀਆਂ ਮਰਜ਼ੀ ਤਿੰਨ ਸੁੱਕ ਸਕਦੇ ਆ ਇਹਨਾਂ ਚੋਂ, ਜਿੰਨਾ ਚੋਂ ਮਰਜ਼ੀ ਤਿੰਨ ਚੁੱਕ ਕੇ ਇਹਨੂੰ ਪਲਟੀ ਕਰ ਦੇਣਾ ਬਸ। ਇਹ ਨਹੀਂ ਜ਼ਰੂਰੀ ਆਪਾਂ ਇੱਥੋਂ ਤੱਕ ਲਿਆਉਣਾ, ਇਹ ਇੱਥੇ ਭਾਵੇਂ ਜਿੱਥੇ ਪਿਆ ਇੱਥੋਂ ਤੱਕ ਹੀ ਸਮੇਟ ਸਮੇਟ ਦੋ ਭਾਵੇਂ। ਇੱਟਾਂ ਤਿੰਨ ਚੁੱਕਣੀਆਂ ਬਸ, ਸਮੇਟ ਭਾਵੇਂ ਇੱਥੇ ਦਿਓ ਜਿੰਨੇ ਥਾਂ 'ਚ ਹੈਗਾ ਵਾ। ਜੀਤ ਵੇ ਲਾ ਲਾ ਵੰਡ ਫੇਰ ਦੁਬਾਰ ਤੋਂ, ਇੱਕ ਨਾ ਲਾ ਚੁੱਕਾ ਨਾ।
ਲਾ ਵੰਡ ਲਾ ਤੂੰ ਯਾਰ। ਹਾਂ, ਠੀਕ ਆ।
ਚੱਲ ਜੀ ਆ ਤੂੰ ਰਵੀ ਇੱਕ ਨਾ ਫੇਰ ਵੇਖ, ਫਿਰ ਮੈਂ ਤੁਹਾਨੂੰ ਦੱਸ ਦੂੰਗਾ ਕਿੱਦਾਂ ਚੁੱਕਣੀਆਂ ਵਾ।
ਆਹੋ, ਕੋਈ ਗੱਲ ਨਹੀਂ।
ਵੀਡੀਓ ਆਪਣੀ ਲੰਮੀ ਹੋਈ ਜਾਂਦੀ ਹੈ, ਛੇਤੀ ਆਓ ਚੈੱਕ ਕਰੋ। ਕੋਈ ਨਹੀਂ, ਫੇਰ ਕਿਹੜਾ ਇਨਾਮ ਮਿਲਣਾ ਇੱਥੇ।
ਹੈਂ?
ਨਹੀਂ ਬਣਾ
ਬਣਾ ਤੂੰ ਬਣੂ ਬੰਦਾ ਯਾਰ, ਮੈਂ ਵੀਡੀਓ ਵੇਖੀ ਜੇ ਉਦੋਂ ਨਾ, ਮੈਨੂੰ ਚੇਤਾ ਭੁੱਲਿਆ ਮੈਨੂੰ ਵੀ।
ਆ ਫੜ ਫਿਰ ਹੁਣ ਇਹ ਬਣਾਉਂਦੇ। ਇੱਕ ਮਿੰਟ, ਹੁਣ ਆਹ ਵੇਖ ਲਓ, ਸਾਰੀਆਂ ਇਦਾਂ ਹੀ ਪਈਆਂ ਨਾ, ਚੁੱਕਣੀਆਂ ਸਿਰਫ ਤਿੰਨ ਇੱਟਾਂ ਆਪਾਂ ਤੇ ਬਣੂ ਸੇਮ ਹੀ ਆਪਣਾ, ਠੀਕ ਆ।
ਹਾਂ। ਅੱਛਾ। ਠੀਕ ਹੈ।
ਆਹ ਤਿੰਨ ਵਾ ਨਾ ਆਪਣੀਆਂ, ਆਹ ਤਿੰਨ ਵਾ, ਉਹ ਦੋ ਆ, ਆਹ ਚਾਰ ਵਾ, ਠੀਕ ਆ।
ਹਾਂ। ਹਾਂ। ਹਾਂ।
ਚੁੱਕਣੀਆਂ ਆਪਾਂ ਤੇ ਲਾਉਣੀਆਂ ਬਸ। ਚੁੱਕਣੀਆਂ ਕੀ ਆ? ਦੋ ਆ ਚੁੱਕਣੀਆਂ, ਇੱਥੇ ਰੱਖ ਦੇਣੀਆਂ, ਆਹ ਚੁੱਕਣੀਆਂ ਇੱਥੇ ਰੱਖ ਦੇਣੀਆਂ, ਬਣ ਗਈਆਂ ਚਾਰ, ਉਧਰ ਤਿੰਨ,
ਬਸ।
ਬਸ।
ਬਸ ਇਹ ਇੰਨੀ ਕੀ ਖੇਡ ਆ। ਉਹਨੇ ਕੀ ਕੀਤਾ ਸੀ ਉਦੋਂ, ਉਹਨੇ ਵੀਰ ਨੇ ਵੀ ਚੁੱਕੀਆਂ ਸੀ, ਉਹਨੇ ਪਤਾ ਕਿੱਦਾਂ ਚੁੱਕੀਆਂ ਸੀ, ਮੈਂ ਤੁਹਾਨੂੰ ਉਹਦੀ ਵੀ ਦੱਸਦਾ, ਵੀਡੀਓ ਦੇ ਵਿੱਚ ਵੇਖੀ ਮੈਂ ਉਹਨੇ ਬਾਅਦ ਚ, ਮੈਂ ਬਾਅਦ ਚ ਵੇਖੀ ਉਹਦੀ, ਪਹਿਲਾਂ ਮੈਂ ਆਪ ਹੱਲ ਕੀਤਾ ਸੀ ਮੈਂ।
ਅੱਛਾ, ਹਾਂ। ਅੱਛਾ। ਹੈਂ? ਅੱਛਾ। ਅੱਛਾ।
ਉਹਨੇ ਕੀ ਕਰਦਾ ਵਾ, ਉਹ ਆਹ ਦੋ ਚੁੱਕ ਲੈਂਦਾ, ਆਹ ਰਹਿਣ ਦਿੰਦਾ, ਮੁੜ ਕੇ ਆਹ ਦੋ ਇੱਥੇ ਲਾ ਦਿੰਦਾ, ਠੀਕ ਆ।
ਹਾਂ। ਆਹੋ।
ਆਹ ਚੁੱਕ ਕੇ ਇੱਧਰ ਲੈ ਜਾਂਦਾ, ਉਹ ਇਦਾਂ ਟੇਢੀ ਜਿਹੀ ਬਣਾਉਂਦਾ।
ਹਾਂ। ਹਾਂ ਹਾਂ।
ਵੀਡੀਓ ਮੈਂ ਵੀ ਵੇਖੀ, ਬਾਅਦ ਚ ਵੇਖੀ, ਪਰ ਇਹਨੂੰ ਪੁੱਛ ਪਹਿਲਾਂ ਮੈਂ ਸਾਰੇ ਦੋ ਤਿੰਨ ਮਿੰਟ ਲੱਗੇ ਮੈਨੂੰ ਤੇ ਮੈਂ ਹੱਲ ਕੀਤਾ ਪਹਿਲਾਂ, ਫਿਰ ਮੈਂ
ਆ
ਜੇ ਮੈਂ ਉਦੋਂ ਧਿਆਨ ਦੇਣਾ ਭਾਵੇਂ ਫਿਰ ਕਰ ਹੀ ਨਾ ਸੌ ਮੈਂ ਉਦੋਂ ਧਿਆਨ ਨਹੀਂ ਦਿੱਤਾ, ਮੈਂ ਤੇ ਯਾਰ ਇਹ।
ਵੀਡੀਓ ਪੂਰੀ
ਲਓ ਕਰਦਾ ਬੰਦ।
ਉਦੋਂ ਮੈਂ ਇਹਦੇ ਸਾਹਮਣੇ ਬਣਾਈ। ਬੰਦ ਕਰ ਦੇ।